ਨਮਸਕਾਰ, ਤੁਸੀਂ ਦੇਖ ਰਹੇ ਹੋ ਬਿਲ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ Muskan Singh. ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਕਣਕ ਦਾ ਜਿਹੜਾ ਸਮਾਂ ਹੈ, ਜਿਹੜਾ ਮੰਡੀ ਦਾ ਸਮਾਂ ਹੈ, ਉਹ ਖਤਮ ਹੋ ਗਿਆ ਤੇ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੀ ਮੰਡੀ ਹੈ, ਹਜੇ 90% ਜਿਹੜੀ ਮੰਡੀ ਹੈ ਉਹ ਖਾਲੀ ਹੈ, ਕਿਉਂਕਿ ਜਿਹੜੀ ਸਰਕਾਰ ਹੈ ਉਹਨਾਂ ਨੇ ਮੰਡੀ ਦਾ ਜਿੰਨਾ ਵੀ ਕਣਕ ਹੈ ਉਹ ਸਾਰਾ ਖਰੀਦ ਲਿਆ ਹੈ ਤੇ ਇਹਨੂੰ ਲੈ ਕੇ ਅੰਦਰ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਜਿਹੜੇ ਕਿਸਾਨ ਹੈ ਕਿ ਉਹਨਾਂ ਨੂੰ ਉਹਨਾਂ ਦੀ ਮਨਚਾਹੀ ਪੇਮੈਂਟ ਮਿਲੀ ਹੈ ਤੇ ਕਿਸਾਨ ਇਸ ਪੇਮੈਂਟ ਨਾਲ ਕਿੰਨੇ ਕੁ ਖੁਸ਼ ਹੈ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਦੇ ਹਾਂ।
ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਸਰਦਾਰ ਜਸ਼ਨਜੀਤ ਸਿੰਘ ਜੀ ਐਸਡੀਐਮ ਸਾਹਿਬ, ਉਹਨਾਂ ਦੇ ਨਾਲ ਮੇਅਰ ਰਾਮਪਾਲ ਉੱਪਲ ਜੀ, ਸੈਕਟਰੀ ਸਾਡੇ ਬਲਵਿੰਦਰ ਜੀ, ਸ਼ਿਵਜੀਤ ਜੀ, ਬਲਜਿੰਦਰ ਸਿੰਘ ਜੀ, ਮੰਡੀ ਦੇ ਸੁਪਰਵਾਈਜ਼ਰ ਪਰਮ ਪ੍ਰਕਾਸ਼ ਜੀ, ਬਲਜਿੰਦਰ ਸਿੰਘ ਜੀ, ਕੁਲਵੰਤ ਬੱਬੀ ਜੀ, ਆੜ੍ਹਤੀਆ ਐਸੋਸੀਏਸ਼ਨ ਦੇ ਸਾਰੇ ਮੈਂਬਰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹਨਾਂ ਦੇ ਬੇਟੇ ਹਰਨੂਰ ਜੀ, ਜੋ ਕਿ ਆ ਸਪੋਕਸਮੈਨ ਪੰਜਾਬ, ਅੱਜ ਸਾਡੇ ਵਿੱਚ ਆਏ ਨੇ। ਜਦ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਮੰਡੀਆਂ ਦੇ ਵਿੱਚ ਇਸ ਵਾਰ ਜੋ ਮੰਡੀਆਂ ਦੇ ਹਾਲਾਤ ਸੀ, ਪਿਛਲੀ ਵਾਰ ਨਾਲੋਂ ਬਹੁਤ ਹੀ ਵਧੀਆ ਹੋਏ। ਜੁਝਾਰੂ ਸਾਥੀ ਜਿੰਨੇ ਵੀ ਸਾਡੇ ਨਾਲ ਅੱਜ ਕਿਸਾਨ ਵੀਰ ਜਿੰਨੇ ਵੀ ਸੀਗੇ, ਸਾਰੇ ਖੁਸ਼ ਨੇ। ਇਸ ਵਾਰ ਮੰਡੀ ਦੀ ਜਿਹੜੀ ਸਾਡੇ ਵਿੱਚ ਫਗਵਾੜੇ ਦੀ ਮੰਡੀ ਦੀ ਵਿੱਚ ਜਿਹੜੀ ਕੁੱਲ 10,13,000 ਸਮਥਿੰਗ ਜਿਹੜੀ ਕਣਕ ਆਈ ਆ ਅਤੇ ਬਾਕੀ ਮੇਨ ਮੰਡੀਆਂ 6 ਮੰਡੀਆਂ ਸਾਡੇ ਨਾਲ ਹੋਰ ਵੀ ਉਹਨਾਂ ਦੀ ਵੀ ਮਿਲਾ ਕੇ ਜਿਹੜੀ ਇਹ ਸਾਡੀ ਔਸਤ ਬਣੀ ਆ। ਬਾਕੀ ਵੀ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ, ਕੋਈ ਵੀ ਮੰਡੀ ਵਿੱਚ ਕੋਈ ਦਾਣਾ ਨਹੀਂ ਰਿਹਾ, ਸਾਰੀ ਸਮੂਥਲੀ ਸਾਰੇ ਕੰਮ ਨਿਪਟਾਰੇ ਹੋ ਚੁੱਕੇ ਨੇ। ਅਸੀਂ ਮਾਨ ਸਾਹਿਬ, ਸਾਡੀ ਸਰਕਾਰ ਆਮ ਆਦਮੀ ਪਾਰਟੀ ਦੇ ਸਰਦਾਰ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇਸ ਪੰਜਾਬ ਸਾਰੇ ਕਿਸਾਨ ਵੀਰ ਅਤੇ ਸਾਰੇ ਖੁਸ਼ਹਾਲ ਨੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਮੁਬਾਰਕ ਦਿਨ ਤੇ ਅਸੀਂ ਕਿ ਜੋ ਸਾਡਾ ਕਣਕ ਦੀ ਸੀਜ਼ਨ ਸੀਗਾ, ਉਸ ਦੀ ਅਖੀਰਲੇ ਦਿਨਾਂ 'ਚ ਜਿਹੜਾ ਕਲੋਜ਼ਿੰਗ ਦੇ ਵੱਲ ਜਾਂਦਾ ਪਿਆ ਸੀ, ਤੇ ਅੱਜ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਅਗਵਾਈ ਹੇਠ ਸਾਡੇ ਚੇਅਰਮੈਨ ਸਾਹਿਬ ਦਵਿੰਦਰ ਰਾਮ ਜੀ, ਸਾਡੇ ਮੇਅਰ ਰਾਮਪਾਲ ਉੱਪਲ ਜੀ, ਡਿਪਟੀ ਮੇਅਰ ਵਿੱਕੀ ਸੂਦ ਜੀ ਤੇ ਸਾਰੇ ਅਫਸਰ ਸਾਹਿਬਾਨ, ਸਾਡੇ ਆੜ੍ਹਤੀ ਐਸੋਸੀਏਸ਼ਨ ਤੋਂ ਕੁਲਵੰਤ ਸਿੰਘ ਪੱਬੀ ਸਾਹਿਬ ਆਏ ਨੇ ਤੇ ਅਸੀਂ ਮੌਕਾ ਲੈਣਾ ਚਾਹੁੰਦੇ ਸੀ ਕਿ ਜਾਇਜ਼ਾ ਲੈ ਲਈਏ ਕਿ ਸਾਡੀ ਲਿਫਟਿੰਗ ਦਾ ਜੋ ਸੀਜ਼ਨ ਰਿਹਾ ਤੇ ਬਹੁਤ ਸਮੂਥ ਤੇ ਬਹੁਤ ਸਵਿਫਟਲੀ ਜਿਸ ਨੂੰ ਇਸ ਵਾਰ ਸਰਕਾਰ ਨੇ ਕੀਤਾ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ ਆਈ। ਜਿੱਥੋਂ ਮੈਂ ਜਦੋਂ ਕੋਈ ਪਤਾ ਵੀ ਕੀਤਾ, ਸਾਰਿਆਂ ਤੋਂ ਜਾਣਕਾਰੀ ਵੀ ਲਈ, ਤਾਂ ਨਾ ਤਾਂ ਪੇਮੈਂਟ ਦੇ ਵਿੱਚ ਕਿਸੇ ਤਰ੍ਹਾਂ ਦਾ ਗਲਿਚ ਆਇਆ ਤੇ ਨਾ ਹੀ ਬਾਰਦਾਨੇ ਦੇ ਵਿੱਚ। ਲੇਕਿਨ ਇਸ ਵਾਰ ਇੱਕ ਬੜਾ ਇਤਿਹਾਸਿਕ ਜਿਹੜਾ ਕਿ ਸਾਡਾ ਸੀਜ਼ਨ ਰਿਹਾ। ਕੁਛ ਟਰਾਂਸਪੋਰਟੇਸ਼ਨ ਦੀਆਂ ਕੋਈ ਪ੍ਰੋਬਲਮਸ ਆਉਂਦੀਆਂ ਇੱਕਾ ਦੁੱਕਾ, ਪਰ ਉਸਨੂੰ ਅਸੀਂ ਉਹਨਾਂ ਨੂੰ ਵੀ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਮੰਤਰੀ ਸਾਡੇ ਲਾਲ ਚੰਦ ਕਟਾਰੂ ਸਾਹਿਬ, ਚੱਕ ਸਾਹਿਬ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਨ੍ਹਾਂ ਨੂੰ ਜੋ ਵਿਸ਼ਵਾਸ ਦਿਵਾਇਆ ਸੀ ਲੋਕਾਂ ਨੂੰ ਕਿ ਕਿਸੇ ਤਰ੍ਹਾਂ ਦੀ ਲਿਫਟਿੰਗ ਦੇ ਵਿੱਚ ਪ੍ਰੋਬਲਮ ਨਹੀਂ ਆਏਗੀ, ਕਿਸੇ ਕਿਸੇ ਕਿਸਾਨ ਦੀ ਜੋ ਪੇਮੈਂਟ ਹੈ ਉਹ 24 ਘੰਟੇ ਤੋਂ ਜ਼ਿਆਦਾ ਟਾਈਮ ਨਹੀਂ ਲਏਗੀ। ਮੈਂ ਸਾਰੇ ਡਿਪਾਰਟਮੈਂਟ ਸਾਹਿਬਾਨ ਦਾ, ਅਫਸਰ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਤਾਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਜੀ।
ਐਸਡੀਐਮ ਸਾਹਿਬ, ਜਸਨਜੀਤ ਸਿੰਘ ਜੀ, ਚੇਅਰਮੈਨ ਸਾਹਿਬ ਤਲਵਿੰਦਰ ਜੀ ਔਰ ਮਾਨ ਸਾਹਿਬ Harji Mann ਜੀ ਸਾਡੇ ਆਏ ਆ, ਜਿਹੜੇ ਸੂਬੇ ਦੇ ਸਪੋਕਸਮੈਨ ਆ, ਔਰ ਸੈਕਟਰੀ ਸਾਹਿਬ ਆ, ਔਰ ਅਫਸਰ ਸਾਹਿਬਾਨ ਆਏ ਆ, ਮੇਰੇ ਸਭ ਸਤਿਕਾਰਯੋਗ ਆੜ੍ਹਤੀ ਵਪਾਰੀ ਭਰਾ ਔਰ ਕਿਸਾਨ ਭਰਾ ਆਏ ਆ। ਮੈਂ ਇਸ ਵਾਰ ਐਤਕੀ Harji Mann ਜੀ ਨੇ ਇਹ ਕੀਤਾ ਵੀ ਚਲੋ ਆਪਾਂ ਦੇਖੀਏ ਵੀ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ, ਲੇਕਿਨ ਇੱਥੇ ਇਹ ਬਹੁਤ ਵਧੀਆ ਗੱਲ ਦੇਖਣ ਨੂੰ ਮਿਲੀ ਆ ਵੀ ਸਾਰਿਆਂ ਨੇ ਕਿਹਾ ਵੀ ਬਹੁਤ ਪ੍ਰੋਪਰ ਢੰਗ ਨਾਲ ਜੋ ਆ ਲਿਫਟਿੰਗ ਵੀ ਹੋਈ ਆ ਔਰ ਪੇਮੈਂਟ ਵੀ 24 ਘੰਟੇ ਦੇ ਵਿੱਚ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਮਿਲਦੀ ਰਹੀ ਆ। ਔਰ ਜੇ ਕੋਈ ਇੱਕਾ ਦੁੱਕੀ ਕੋਈ ਰਹਿ ਵੀ ਗਈ ਹੋਊਗੀ ਕਮੀ ਤਾਂ ਅਗਾਂਹ ਉਹ ਜਿਹੜੀ ਆ ਝੋਨੇ ਦੇ ਸੀਜ਼ਨ 'ਚ, ਪੈਡੀ ਸੀਜ਼ਨ 'ਚ ਨਹੀਂ ਆਉਣ ਦਿੱਤੀ ਜਾਊਗੀ। ਅਸੀਂ ਸਾਰਿਆਂ ਦਾ, ਸਟਾਫ ਮੈਂਬਰਾਂ ਦੇ ਇੱਥੇ ਮਾਰਕੀਟ ਕਮੇਟੀ ਦੇ ਜਿੰਨੇ ਵੀ ਸਟਾਫ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਅੱਗੇ ਤੋਂ ਜਿਹੜਾ ਇੱਥੇ ਦਾ ਮੰਡੀ ਦਾ ਕੰਮ ਚੱਲਦਾ ਰਹੇ ਜੀ। ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ। Thank you ਜੀ।
ਪਰਚੇਸ ਸੀਜ਼ਨ ਦੇ ਅਖੀਰ ਵਿੱਚ ਸਾਰੇ ਇੱਥੇ ਇੱਕ ਵਿਸ਼ੇਸ਼ ਮੀਟਿੰਗ ਖੁਸ਼ੀ ਦੇ ਮੌਕੇ ਤੇ ਕਰ ਰਹੇ ਆ ਜੀ। ਇਸ ਵਿੱਚ ਮੇਅਰ ਸਾਹਿਬ ਉੱਪਲ ਜੀ, ਡਿਪਟੀ ਮੇਅਰ ਸਾਹਿਬ ਵਿੱਕੀ ਸੂਦ ਜੀ, ਚੇਅਰਮੈਨ ਮਾਰਕੀਟ ਕਮੇਟੀ ਅਤੇ ਸਪੋਕਸਪਰਸਨ ਗਵਰਨਮੈਂਟ ਆਫ ਪੰਜਾਬ ਆਮ ਆਦਮੀ ਪਾਰਟੀ ਹਰਨੂਰ ਜੀ ਤੇ ਆਫੀਸਰ ਸਾਹਿਬਾਨ ਮਹਿਕਮੇ ਦੇ, ਪਲੱਸ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਜੀ ਔਰ ਬਾਕੀ ਉਹਨਾਂ ਦੇ ਮੈਂਬਰਸ ਇੱਥੇ ਹਾਜ਼ਰ ਹੋਏ ਨੇ ਜੀ। ਇਹ ਬੜੀ ਸਫਲਤਾਪੂਰਵਕ ਅੱਜ ਐਤਕੀ ਪਰਚੇਜ਼ ਹੋਈ ਹੈ ਔਰ ਸ਼ਾਇਦ ਪਿਛਲੇ ਸੀਜ਼ਨ ਨਾਲੋਂ ਕਿਤੇ ਬਿਹਤਰ ਹੋਈ ਹੈ। ਕੋਈ ਮੌਸਮ ਨੇ ਵੀ ਸਾਥ ਦਿੱਤਾ, ਬਿਲਕੁਲ ਹੈਸਲ ਫ੍ਰੀ ਪੇਮੈਂਟਸ, ਬਾਰਦਾਨਾ, ਕਰੇਟਾਂ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ ਤੇ ਇਸ ਕਰਕੇ ਸਾਰੇ ਵਧਾਈ ਦੇ ਪਾਤਰ ਨੇ ਜੀ, ਸਪੈਸ਼ਲੀ ਆੜ੍ਹਤੀ ਐਸੋਸੀਏਸ਼ਨ ਔਰ ਜਿਹੜੇ ਡਿਪਾਰਟਮੈਂਟ ਦੇ ਫੂਡ ਸਪਲਾਈ ਦੇ ਜਿਹੜੇ ਨੁਮਾਇੰਦੇ ਨੇ ਤੇ ਪਰਚੇਜ਼ ਏਜੰਸੀਜ਼ ਦੇ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਜੀ। Thank you.
ਜਿਸ ਤਰ੍ਹਾਂ ਦੀ ਅੱਜ ਮੀਟਿੰਗ ਮੇਰੇ ਇਤਿਹਾਸ 'ਚ ਪਹਿਲੀ ਵਾਰ ਹੋਈ ਆ, ਮੈਨੂੰ 29 ਸਾਲ ਹੋ ਗਏ ਮੰਡੀ 'ਚ ਕੰਮ ਕਰਦੇ ਨੂੰ। ਪਹਿਲਾਂ ਤਾਂ ਮੀਟਿੰਗਾਂ ਬਹੁਤ ਹੁੰਦੀਆਂ ਸਟਾਰਟਿੰਗ ਦੇ, ਪਰ ਲਾਸਟ ਮੀਟਿੰਗ ਪਹਿਲੀ ਵਾਰੀ ਅੱਜ ਹੋਈ ਆ। ਅਸੀਂ ਇਸ ਵੇਲੇ ਬੜੇ ਖੁਸ਼ ਹਾਂ ਵੀ ਐਤਕੀ ਪ੍ਰੋਕਿਉਰਮੈਂਟ ਬੜੀ ਅੱਛੀ ਹੋਈ ਆ। ਪੇਮੈਂਟ ਵੱਲੋਂ, ਬਾਰਦਾਨੇ ਵੱਲੋਂ ਕਿਸੇ ਨੂੰ ਮੰਡੀ 'ਚ ਕੋਈ ਤੰਗੀ ਨਹੀਂ ਆਈ। ਸਾਰੇ ਫਾਰਮਰ ਵੀ ਬੜੇ ਖੁਸ਼ ਆ, ਆੜ੍ਹਤੀ ਐਸੋਸੀਏਸ਼ਨ ਬੜੀ ਖੁਸ਼ ਆ। ਇਸ ਕਰਕੇ ਮੈਂ ਕੁਲਵੰਤ ਰਾਏ ਪੱਬੀ, ਪ੍ਰਧਾਨ ਦਾਣਾ ਮੰਡੀ ਅਤੇ ਆੜ੍ਹਤੀ ਐਸੋਸੀਏਸ਼ਨ ਸਾਰੇ ਮੈਂਬਰਾਂ ਵੱਲੋਂ ਇਹਨਾਂ ਦਾ ਇੱਥੇ ਆਇਆ ਤੇ ਜੀ ਆਇਆਂ ਕਹਿੰਦਾ ਹਾਂ। ਧੰਨਵਾਦ ਜੀ।
ਅੱਜ ਸਾਡੇ ਨਾਲ ਫਗਵਾੜਾ ਦੇ ਸਪੋਕਸਪਰਸਨ Harji Mann ਜੀ ਮੌਜੂਦ ਹੈ ਤੇ ਆਈਏ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨੂੰ ਹੋਰ ਵਧੀਆ ਤਰੀਕੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਬਿਲ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਫਸਲਾਂ ਦਾ ਟਾਈਮ ਹੈ, ਕਲੋਜ਼ਿੰਗ ਟਾਈਮ ਚੱਲ ਰਿਹਾ ਹੈ ਤੇ ਜਿੱਦਾਂ ਕਿ ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਮੰਡੀ ਹੈ ਉਸ ਟਾਈਮ ਹਜੇ 90% ਪੂਰੀ ਖਾਲੀ ਹੈ ਤੇ ਇਹਨੂੰ ਲੈ ਕੇ ਕਿਸਾਨ ਕਿੰਨੇ ਕੁ ਖੁਸ਼ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਜਿਹੜੀ ਆਪ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਕਣਕ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਸੀ, ਤੇ ਲਗਭਗ ਖਤਮ ਹੋ ਚੁੱਕਿਆ ਹੈ, ਜਿਹਦੇ ਵਿੱਚ ਜੋ ਕੁਝ ਆਂਕੜੇ ਸਾਡੇ ਦੇ ਕੋਲ ਆਏ ਨੇ ਕਿ ਸਾਡੇ ਫਗਵਾੜੇ ਦੀਆਂ ਜਿਹੜੀਆਂ 6 ਮੰਡੀਆਂ ਨੇ, ਉਹਦੇ ਵਿੱਚੋਂ ਕੁੱਲ 10,13,000 ਦੇ ਆਸ-ਪਾਸ ਜੋ ਲਿਫਟਿੰਗ ਹੋਈ ਹੈ, ਜੋ ਮੇਨ ਮੰਡੀ ਵਿੱਚੋਂ 6,00,098, ਮਾਣਕ ਦਾ ਵਿੱਚੋਂ 47,000, ਰਾਣੀਪੁਰ ਤੋਂ 38, ਰਿਹਾਣਾ ਜੱਟਾਂ ਤੋਂ 1 ਲੱਖ ਤੇ ਜਗਤਪੁਰ ਜੱਟਾਂ ਤੇ ਰਾਵਲਪਿੰਡੀ ਸਾਡੀ ਬਾਕੀ ਬਹੁਤ ਸਮੂਥਲੀ, ਬਹੁਤ ਸਵਿਫਟਲੀ, ਵਿਦਆਊਟ ਐਨੀ ਗਲਿਚ ਜਿਹੜੀ ਇਹ ਪ੍ਰੋਕਿਉਰਮੈਂਟ ਦਾ ਜਿਹੜਾ ਸੀਜ਼ਨ ਰਿਹਾ ਹੈ ਸਾਡਾ। ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਦੱਸਿਆ ਕਿ ਇਹ ਪਹਿਲੀ ਵਾਰ ਇੱਦਾਂ ਹੋਇਆ ਕਿ ਸਭ ਸ਼ੁਰੂਆਤ 'ਚ ਸਾਰੇ ਆਉਂਦੇ ਨੇ, ਪਰ ਕਲੋਜ਼ਿੰਗ ਦੇ ਟਾਈਮ 'ਤੇ ਅਸੀਂ ਪਹਿਲੇ ਸਾਡਾ ਇਨੀਸ਼ੀਏਟਿਵ ਇਹੀ ਸੀਗਾ ਕਿ ਅਸੀਂ ਜਾ ਕੇ ਚੈੱਕ ਕਰੀਏ ਕਿ ਸਾਡੀ ਮੰਡੀਆਂ 'ਚ ਸਾਡੇ ਕਿਸਾਨਾਂ ਨੂੰ, ਸਾਡੇ ਸਾਰੇ ਆੜ੍ਹਤੀ ਜਿਹੜੇ ਇੱਥੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ, ਕੋਈ ਕਮੀ ਪੇਸ਼ੀ ਕਿਸੇ ਪਾਸੇ ਰਹਿ ਗਈ ਹੋਵੇ ਤਾਂ ਅਸੀਂ ਉਸ ਨੂੰ ਸੁਧਾਰ ਸਕੀਏ। ਤੇ ਉਹਨਾਂ ਨੇ ਦੱਸਿਆ ਕਿ ਇਸ ਵਾਰ ਦਾ ਜਿਹੜਾ ਸੀਜ਼ਨ ਹੈ ਉਹ ਬਾ ਕਮਾਲ ਰਿਹਾ, ਬੜਾ ਇਤਿਹਾਸਿਕ ਰਿਹਾ। ਹਰ ਤਰ੍ਹਾਂ ਦੀ ਜਿਹੜੀ ਪੇਮੈਂਟ ਦੇ ਵਿੱਚ ਮੈਥਡ ਦੇ ਵਿੱਚੋਂ 24 ਘੰਟੇ ਵੱਲੋਂ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਭਗਵੰਤ ਮਾਨ ਸਾਹਿਬ ਨੇ ਕਿ ਕਿਸਾਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਪੇਮੈਂਟ ਉਹਨਾਂ ਦੀ ਕਣਕ ਹੀ ਦੇ ਦਿੱਤੀ ਜਾਵੇਗੀ, ਨਾਲ ਹੀ ਨਾਲ ਬਾਰਦਾਨੇ ਦੇ ਵਿੱਚ ਵੀ ਕੋਈ ਮੁਸੀਬਤ ਨਹੀਂ ਆਈ। ਇੱਕਾ ਦੁੱਕਾ ਜਿਹੜੀ ਉਹਨਾਂ ਨੇ ਦੱਸਿਆ ਕਿ ਟਰਾਂਸਪੋਰਟੇਸ਼ਨ ਦੇ ਵਿੱਚ ਕੋਈ ਪ੍ਰੋਬਲਮਸ ਆ ਰਹੀਆਂ, ਤੇ ਅਸੀਂ ਪੂਰੇ ਡਿਪਾਰਟਮੈਂਟ ਦੇ ਨਾਲ ਬੈਠ ਕੇ, ਚੇਅਰਮੈਨ ਸਾਡੇ ਦੇ ਦਵਿੰਦਰ ਰਾਮ ਨੇ ਮਾਰਕੀਟ ਕਮੇਟੀ ਦੇ, ਐਸਡੀਐਮ ਸਾਹਿਬ ਵੀ ਹਾਜ਼ਰ ਸਨ ਤੇ ਪੂਰੇ ਡਿਪਾਰਟਮੈਂਟ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਅਸੀਂ ਜਿਹੜੀ ਅਗਲੇ ਸੀਜ਼ਨ ਦੀ, ਜਦੋਂ ਸਾਡਾ ਪੈਡੀ ਦਾ ਸੀਜ਼ਨ ਆਏਗਾ, ਉਸ ਵਾਸਤੇ ਹੁਣੀ ਤੋਂ ਜਿਹੜੀਆਂ ਤਿਆਰੀਆਂ ਕੱਸਣੀਆਂ ਸ਼ੁਰੂ ਕਰ ਦੇਵਾਂਗੇ।